ਮੇਰੀਆਂ ਭੈਣਾਂ ਵੱਲੋਂ ਹੁਕਮ ਲੱਗਿਆ ਸੀ ਕਿ ਇੱਕ ਘੋੜੀ ਜ਼ਰੂਰ ਗਾਇਓ। ਮੈਂ ਘੋੜੀ ਕਹਿਣ ਲੱਗਿਆ, ਸੁਣਿਓ, ਕਿਉਂਕਿ ਇਹ ਕੰਮ ਤੇ ਸਾਡੀਆਂ ਭੈਣਾਂ ਦੇ ਸੀ, ਪਰ ਹੁਣ ਢਾਡੀਆਂ ਦੇ ਹਿੱਸੇ 'ਚ ਆ ਗਏ, ਕਿਉਂਕਿ ਅੱਜ ਦੇ ਅੱਜ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਵੀ ਘੋੜੀਆਂ ਕਦੋਂ ਗਾਉਣੀਆਂ ਤੇ ਸੁਹਾਗ ਕਦੋਂ ਗਾਉਣੇ ਆ। ਮੇਰੀ ਉਹ ਭੈਣੋ, ਸੁਹਾਗ ਧੀ ਦੇ ਵਿਆਹ ਦੇ ਹੁੰਦੇ ਤੇ ਘੋੜੀਆਂ ਵੀਰ ਦੇ ਵਿਆਹ ਦੀਆਂ ਹੁੰਦੀਆਂ। ਪੰਦਰਾਂ ਪੰਦਰਾਂ ਦਿਨ ਵਿਆਹ ਗੁਜ਼ਰਦੇ ਸੀ। ਮੈਂ ਤੇ ਹਾਲੇ ਵੀ ਬੇਨਤੀ ਕਰਦਾ ਹੁੰਨਾ, ਕਈ ਵਾਰੀ ਨਾ ਆ ਸਿਆਣੀਆਂ ਮਾਈਆਂ ਬੈਠੀਆਂ, ਕੋਈ ਭੂਆ, ਕੋਈ ਦਾਦੀ, ਕੋਈ ਨਾਨੀ, ਕਈ ਵਾਰੀ ਖਿਆਲ ਆਉਂਦਾ ਵੱਡੀ ਭੂਆ ਦੇ ਮਨ 'ਚ ਵੀ ਆਪਾਂ ਪੰਜ ਘੋੜੀਆਂ ਗਾ ਲਈਏ, ਸ਼ਗਨ ਹੀ ਕਰ ਲਈਏ, ਵੀ ਵਿਆਹ ਰੱਖਿਆ ਆਪਾਂ, ਜਿੱਦਣ ਸਾਹੇ ਚਿੱਠੀ ਆਉਂਦੀ ਹੈ ਤੇ ਉਹ ਸਿਆਣੀ ਮਾਈ ਹਾਲੇ ਵਿਚਾਰੀ ਦੰਦ ਦੁੰਦ ਜਾਂ ਸੈੱਟ ਕਰਕੇ ਘੋੜੀ ਗਾਉਣ ਬਹਿੰਦੀ ਹੈ, ਉਹ ਹਾਲੇ ਸਿਰ ਤੇ ਪੱਲਾ ਜਿਹਾ ਲੈ ਕੇ ਗਾਉਣ ਲੱਗਦੀ ਹੈ ਵੇ ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਉਹ ਹਾਲੇ ਗੱਲ ਹੀ ਸ਼ੁਰੂ ਕਰਦੀ ਏ ਤੇ ਪੜ੍ਹੀਆਂ ਲਿਖੀਆਂ ਨੂੰਹਾਂ ਸੋਫੇ ਤੇ ਬੈਠੀਆਂ ਫਿਰ ਮੋਬਾਈਲ ਦੇ ਉੱਤੇ ਉਂਗਲੀਆਂ ਮਾਰੀ ਜਾਂਦੀਆਂ। ਬਈ ਸਿੱਖ ਲਓ ਜੇ ਕੁਝ ਸਿੱਖ ਹੁੰਦਾ, ਹਾਲੇ ਇੱਕ ਪੀੜ੍ਹੀ ਹੈ ਆਪਣੇ ਕੋਲ, ਆਪਾਂ ਬੜਾ ਕੁਝ ਸਿੱਖ ਸਕਦੇ ਹਾਂ। ਇਹ ਰੌਣਕਾਂ ਸਾਡਿਆਂ ਵਿਹੜਿਆਂ ਤੋਂ ਖਤਮ ਹੋ ਗਈਆਂ। ਪੰਦਰਾਂ ਪੰਦਰਾਂ ਦਿਨ ਵਿਆਹ ਗੁਜ਼ਰਦੇ ਸੀ, ਵੀਹ ਵੀਹ ਬੀਬੀਆਂ ਦਸ ਪਹਿਲਾਂ ਬੋਲਦੀਆਂ ਸੀ, ਦਸ ਮਗਰ ਬੋਲ ਚੱਕਣ ਨੂੰ ਕਹਿੰਦੀਆਂ ਸੀ, ਤਾਂ ਇਹ ਘੋੜੀਆਂ ਗਾਈਆਂ ਜਾਂਦੀਆਂ ਸੀ। ਮੈਂ ਵੀ ਘੋੜੀ ਪੜ੍ਹਨ ਲੱਗਿਆ, ਜਿੰਨੀ ਕਿ ਸਾਨੂੰ ਸੱਚੇ ਪਾਤਸ਼ਾਹ ਨੇ ਮੱਤ ਬੁੱਧ ਦਿੱਤੀ ਉਹਦੇ ਮੁਤਾਬਕ। ਲਓ ਜੀ, ਗੁਰੂ ਘਰ ਦੇ ਵਿੱਚ ਕਾਰਜ ਰੁੱਝ ਗਏ ਨੇ। ਇੱਕ ਪਾਸੇ ਬਣ ਗਿਆ ਜਾਂਜੀ, ਇੱਕ ਪਾਸੇ ਬਣ ਗਿਆ ਮਾਂਝੀ, ਭਾਵ ਜਾਂਜੀ ਜੰਜ ਵਾਲੇ ਤੇ ਮਾਂਝੀ ਧੀ ਵਾਲਾ ਪਰਿਵਾਰ। ਲੱਗੀਆਂ ਹੋਈਆਂ ਨੇ ਰੌਣਕਾਂ, ਤੇ ਉਹ ਰੌਣਕਾਂ ਜਿਹੜੀਆਂ ਆਪਣੇ ਵਿਹੜਿਆਂ ਤੋਂ ਵੀ ਚੁੱਕੀਆਂ ਗਈਆਂ। ਕੰਨ ਤਰਸਦੇ ਨੇ ਉਹ ਗੀਤ ਸੁਣਨ ਵਾਸਤੇ। ਕੰਨ ਜਦੋਂ ਵੀਰਾ ਵਿਆਹੁਣ ਜਾਂਦਾ ਸੀ ਨਾ, ਤੇ ਭੈਣਾਂ ਇੰਜੜਾ ਫੜ ਕੇ ਤੁਰਦੀਆਂ ਹੁੰਦੀਆਂ। ਭੈਣੋ ਥੋੜ੍ਹਾ ਜਿਹਾ ਸਿਰ ਮਾਰ ਕੇ ਹੁੰਗਾਰਾ ਭਰੋ, ਏਦਾਂ ਹੀ ਸੀ ਨਾ। ਹੁਣ ਤਾਂ ਇੰਜੜੇ ਵੀ ਸੁੰਨੇ ਹੋ ਗਏ, ਕਿਉਂਕਿ ਬਿਊਟੀ ਪਾਰਲਰ ਖਹਿੜਾ ਛੱਡੇ ਤੇ ਇੰਜੜਾ ਫੜੀਏ ਆਪਾਂ ਆਣ ਕੇ। ਸਮਾਂ ਤਾਂ ਆਪਾਂ ਉਧਰ ਗੁਜ਼ਾਰ ਲਿਆ। ਮੇਰੀਓ ਭੈਣੋ, ਇਸ ਸਮੇਂ ਨੂੰ ਕਦੇ ਮਿਸ ਨਾ ਕਰਿਆ ਕਰੋ। ਭਰਾ ਕਿਤੇ ਰੋਜ਼-ਰੋਜ਼ ਵਿਆਹੁਣੇ ਆਪਾਂ। ਇਹਨਾਂ ਚੀਜ਼ਾਂ ਦੇ ਵਿੱਚ ਬੜਾ ਵੱਡਾ ਪਿਆਰ ਗੁੰਦਿਆ ਹੋਇਆ। ਜਦੋਂ ਪੰਜ ਪੰਜ ਭੈਣਾਂ ਜਿਹੜਾ ਫੜ ਕੇ ਤੁਰਦੀਆਂ, ਪਤਾ ਕੀ ਗਾਉਂਦੀਆਂ ਸੀ? ਹੋ ਵੀਰਾ ਤੂੰ ਕਿਉਂ ਡੋਲਦਾ ਵੇ, ਆ ਬਾਬਲ ਸਰਦਾਰ ਤੇਰੇ ਨਾਲ ਵੇ, ਜਿਹਨੂੰ ਸਾਰਾ ਜੱਗ ਟੋਲਦਾ ਵੇ, ਭੈਣਾਂ ਦਾ ਪਿਆਰ ਹੋ ਜੀਜਾ ਸਰਦਾਰ ਤੇਰੇ ਨਾਲ ਵੇ। ਵੀਰਾ ਤੇਰੀਆਂ ਨੇ ਪੰਜ ਸੱਤ ਭੈਣਾਂ ਵੇ, ਸਭੋ ਕਹਿੰਦੀਆਂ ਰੁਪਈਆ ਨਹੀਂਓ ਲੈਣਾ ਵੇ, ਰੁਪਈਆ
ਲੈਣਾ ਵੇ, ਪਈਆ ਰੱਖ ਪੱਲੇ, ਤੇਰਾ ਲੂਣ ਤੇਲ ਚੱਲੇ, ਫੁੱਲ ਤੂੰ ਗੁਲਾਬ ਦਾ ਵੇ,
ਵੀਰਾ ਆ ਬਾਬਲ ਸਰਦਾਰ
ਤੇਰੇ ਨਾਲ ਵੇ, ਵੀਰਾ ਤੂੰ ਕਿਉਂ ਡੋਲਦਾ ਵੇ, ਪਿਆਰ ਸਰਦਾਰ ਤੇਰੇ ਨਾਲ ਵੇ।
ਭੈਣਾਂ ਦਾ ਓ ਜੀਜਾ ਸੁੱਖਾਂ ਸੁੱਖ ਦੇ ਸਾਂ ਘੜੀ
ਅੱਜ ਆਈ ਵੇ,
ਹੋ ਵੀਰਾ ਦੇ ਜਾ ਮੈਨੂੰ
ਬਾਗ ਦੀ ਫੜਾਈ ਵੇ।
ਜੀਵੇ ਕੇਸ।
ਗਰੀਬ
ਕੱਪੜੇ ਦਾ ਸ਼ਿੰਗਾਰ ਤੇਰੇ ਨਾਲ ਵੇ ਵੀਰਾ, ਤੂੰ ਕਿਉਂ ਡੋਲਦਾ ਵੇ ਦਾ ਪਿਆਰ, ਸਰਦਾਰ ਤੇਰੇ ਨਾਲ ਵੇ।
ਆਸੂ ਭੈਣਾਂ ਹੋ ਮਾਮਾ ਅੱਜ ਇਹ ਚੀਜ਼ਾਂ ਨਹੀਂ ਲੱਭਦੀਆਂ ਵਿਆਹਾਂ ਵਿੱਚ ਸੁਣਨ ਵਾਸਤੇ, ਤੇ ਤਾਂ ਹੀ ਤੇ ਫਿਰ ਇਹ ਗੱਲ ਤੁਸੀਂ ਹੁਕਮ ਕੀਤਾ ਕਿ ਵੀਰ ਜੀ ਘੋੜੀ ਸੁਣਾ ਕੇ ਜਾਇਓ, ਚਾਹੇ ਉਹ ਵਿਆਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਤੇ ਚਾਹੇ ਵਿਆਹ ਅੱਜ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਤੇ ਚਾਹੇ ਵਿਆਹ ਆਪਣੇ ਵਿਹੜੇ ਵਿੱਚ ਹੈ, ਇਹ ਘੋੜੀਆਂ ਦੇ ਨਾਲ ਹੀ ਸੋਹਣੀਆਂ ਲੱਗਦੀਆਂ ਨੇ ਚੀਜ਼ਾਂ। dhadijatha ਆਪ ਜਿਹੜੇ ਸਾਨੂੰ ਘੋੜੀ ਦੀਆਂ ਸਤਰਾਂ।
ਹੋ ਦੇ ਜਾ ਵੀਰਾ ਬਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ। ਦੇ ਜਾ ਵੀਰਾ ਬਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ। ਹੋ ਦੇ ਜਾ ਵੀਰਾ ਬਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ। ਦੇ ਜਾ ਵੀਰਾ
ਵਾਗ ਫੜਾਈ,
ਭੈਣ ਖੜੀ ਬਾਂਹ ਫੜ ਕੇ ਵੇ।
ਹੋ ਅੰਮੜੀ ਨੂੰ ਚਾ ਚੜਿਆ ਡਾਢਾ, ਬਾਰ ਬਾਰ ਮੁਖ ਚੁੰਮਦੀ ਏ। ਧਰਤੀ ਤੇ ਪੱਬ ਲੱਗਦਾ ਨਹੀਂ ਓ, ਵਿਹੜੇ ਦੇ ਵਿੱਚ ਘੁੰਮਦੀ ਏ। ਧਰਤੀ ਤੇ ਪੱਬ ਲੱਗਦਾ ਨਹੀਂ ਓ, ਵਿਹੜੇ ਦੇ ਵਿੱਚ ਘੁੰਮਦੀ ਏ।
ਮਾਂ ਬਲਹਾਰੇ ਜਾਵੇ ਪੁੱਤ ਤੋਂ ਲੜ ਖਾਰਿਓ ਤੜਕੇ ਵੇ। ਮਾਂ ਬਲਹਾਰੇ ਜਾਵੇ ਪੁੱਤ ਤੋਂ ਲੈ ਖਾਰਿਓ ਤੜਕੇ ਵੇ। ਦੇ ਜਾ ਵੀਰਾ
ਵਾਗ ਫੜਾਈ,
ਭੈਣ ਖੜੀ ਬਾਂਹ ਫੜ ਕੇ ਵੇ। ਦੇ ਜਾ ਵੀਰਾ ਵਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ।
ਹੋ ਅੱਡੀਆਂ ਚੁੱਕ ਚੁੱਕ ਭਾਬੋ ਰਾਣੀ ਪਾਵੇ ਸੁਰਮ ਸੜਾਈਆਂ ਵੇ। ਅੱਡੀਆਂ ਚੁੱਕ ਚੁੱਕ ਭਾਬੋ ਰਾਣੀ ਪਾਵੇ ਸੁਰਮ ਸੜਾਈਆਂ ਵੇ। ਅਸੀਂ ਵੀ ਭੈਣਾਂ ਪੰਜ ਤੇਰੀਆਂ ਸਿਹਰਾ ਗੁੰਦ ਲਿਆਈਆਂ ਵੇ। ਅਸੀਂ ਵੀ ਭੈਣਾਂ ਪੰਜ ਤੇਰੀਆਂ ਸਿਹਰਾ ਗੁੰਦ ਲਿਆਈਆਂ ਵੇ।
ਹੋ ਪਹਿਲਾਂ ਕਰਕੇ ਖਿਆਲ ਤੂੰ ਜਾਵੀਂ, ਫੇਰ ਘੋੜੇ ਤੇ ਚੜ ਕੇ ਵੇ। ਪਹਿਲਾਂ ਕਰਕੇ ਖਿਆਲ ਤੂੰ ਜਾਵੀਂ, ਫੇਰ ਘੋੜੇ ਤੇ ਚੜ ਕੇ ਵੇ। ਦੇ ਜਾ ਵੀਰਾ ਵਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ। ਦੇ ਜਾ ਵੀਰਾ ਵਾਗ ਫੜਾਈ, ਭੈਣ ਖੜੀ ਬਾਂਹ ਫੜ ਕੇ ਵੇ।
ਹੋ ਬਾਪੂ ਦੇ ਹੱਥ ਬੋਰੀ ਸੋਭੇ ਮੜਕ ਝੱਲੀ ਨਾ ਜਾਂਦੀ ਏ। ਬਾਪੂ ਦੇ ਹੱਥ ਬੋਰੀ ਸੋਭੇ ਮੜਕ ਝੱਲੀ ਨਾ ਜਾਂਦੀ ਏ। ਨਾਨਾ ਨਾਨੀ ਮਾਮਾ ਮਾਮੀ ਗੀਤ ਖੁਸ਼ੀ ਦੇ ਗਾਂਦੀ ਏ। ਨਾਨਾ ਨਾਨੀ ਮਾਮਾ ਮਾਮੀ ਗੀਤ ਖੁਸ਼ੀ ਦੇ ਗਾਂਦੀ ਏ।
ਹੋ ਦੋਤੇ ਦੇ ਗਲ ਪਾਇਆ ਕੈਂਠਾ ਹੀਰੇ ਮੋਤੀ ਜੜ ਕੇ ਵੇ, ਦੋਤੇ ਦੇ ਗਲ ਪਾਇਆ ਕੈਂਠਾ ਹੀਰੇ ਮੋਤੀ ਜੜ ਕੇ ਵੇ, ਦੇ ਜਾ ਵੀਰਾ ਵਾਗ ਫੜਾਈ ਭੈਣ ਖੜੀ ਬਾਂਹ ਫੜ ਕੇ ਵੇ, ਦੇ ਜਾ ਵੀਰਾ ਵਾਗ ਫੜਾਈ ਫੜ ਕੇ ਵੇ।
ਭੈਣ ਖੜੀ ਬਾਂਹ ਹੋ ਭੂਆ ਫੁੱਫੜ ਮਾਸੀ ਮਾਸੜ ਬੜੇ ਬਰਾਤੀ ਸੋਹਣਿਆ, ਵੀਰਾਂ ਦੇ ਨਾਲ ਸੱਜਣ ਮਿੱਤਰ ਲੱਗਦੇ ਪਏ ਮਨ ਮੋਹਣਿਆ, ਵੀਰਾਂ ਦੇ ਨਾਲ ਸੱਜਣ ਮਿੱਤਰ ਲੱਗਦੇ ਪਏ ਮਨ ਮੋਹਣਿਆ।
ਹੋ ਬਰਸ ਢਾਡੀ ਗਾਉਣ ਘੋੜੀਆਂ, ਬਰਸ ਢਾਡੀ ਗਾਉਣ ਘੋੜੀਆਂ, ਵਿੱਚ ਸੰਗਤਾਂ ਦੇ ਖੜ ਕੇ ਵੇ, ਦੇ ਜਾ ਵੀਰਾ ਵਾਗ ਫੜਾਈ ਭੈਣ ਖੜੀ ਬਾਂਹ ਫੜ ਕੇ ਵੇ, ਦੇ ਜਾ ਵੀਰਾ ਵਾਗ ਫੜਾਈ ਭੈਣ ਖੜੀ ਬਾਂਹ ਫੜ ਕੇ ਵੇ, ਦੇ ਜਾ ਵੀਰਾ ਵਾਗ ਫੜਾਈ ਭੈਣ ਖੜੀ ਬਾਂਹ ਫੜ ਕੇ ਵੇ। ਹੋ ਹੋ।
ਇੱਕ ਵਾਰੀ ਸਾਰੀਆਂ ਸੰਗਤਾਂ ਫਿਰ ਪਿਆਰ ਵਿੱਚ ਆਓ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਮੈਂ ਘੜੀ ਵੇਖਾਂ ਤੇ ਦਸ ਮਿੰਟ ਮੇਰੇ ਬਾਕੀ ਬਚਦੇ ਨੇ।